ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਰੇਸ਼ ਕਟਾਰੀਆ, M.L.A ਜ਼ੀਰਾ, ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਵਾਂ ਕਿ ਭਰਾਓ, ਜਿਹੜਾ ਕਿ ਆਹ ਕਣਕ ਦਾ ਤਕਰੀਬਨ ਮੈਂ ਵੇਖਦਾ ਵਾਂ, ਕੱਲ੍ਹ ਮੁਕਤਸਰ ਕਣਕ ਸੜ ਗਈ, ਹੋਰ ਵੀ ਕਈਆਂ ਥਾਵਾਂ ਤੇ ਖਬਰਾਂ ਆ ਰਹੀਆਂ ਵੀ ਫਲਾਨੀ ਥਾਂ ਤੇ ਕਣਕ, ਜਿਹੜੀ ਕਿ ਕਿਸਾਨ ਵੀਰ ਨੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਛੇ ਮਹੀਨੇ ਮਿਹਨਤ ਕਰਕੇ, ਅੱਜ ਸਮਾਂ ਬੜਾ ਚਾਅ ਹੁੰਦਾ ਵੀ ਮੈਂ ਕਣਕ ਆਊਗੀ, ਅਸੀਂ ਕੋਠਾ ਪਾਵਾਂਗੇ, ਕੋਈ ਕਹਿੰਦਾ ਮੈਂ ਮੋਟਰਸਾਈਕਲ ਖਰੀਦੂੰ, ਕੋਈ ਕਹਿੰਦਾ ਫਰਿੱਜ, ਕੋਈ ਕਹਿੰਦਾ ਮੈਂ ਵਿਆਹ ਕਰਨਾ, ਅਤੇ ਬੜਾ ਚਾਅ ਹੁੰਦਾ। ਅਤੇ ਜਦੋਂ ਇਹੋ ਜਿਹੀ ਘਟਨਾ ਵਾਪਰ ਜਾਂਦੀ ਆ ਬਾਈ ਜੀ, ਬਹੁਤ ਦੁੱਖ ਹੁੰਦਾ। ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਜਿੱਥੇ ਵੀ ਕਿਤੇ ਟਰਾਂਸਫਾਰਮਰ ਤੁਹਾਡੇ ਖੇਤ ਵਿੱਚ ਲੱਗਾ, ਉਹਦੇ ਚਾਰ ਚੁਫੇਰੇ ਕੋਈ ਦਸ ਦਸ ਪੰਦਰਾਂ ਪੰਦਰਾਂ ਫੁੱਟ ਕਣਕ ਜਿਹੜੀ ਹੱਥ ਨਾਲ ਵੱਢ ਕੇ ਅਤੇ ਉੱਥੋਂ ਗੋਡੀ ਕਰ ਦਿੱਤੀ ਜਾਵੇ, ਜੇ ਟਰੈਕਟਰ ਨਾਲ ਜਾਂ ਇੱਕ ਵਾਰੀ ਗੇੜਾ ਦਿੱਤਾ ਜਾਵੇ, ਤਾਂ ਜੋ ਕਿਤੇ ਵੀ ਸਰਕਟ ਸ਼ਾਰਟ ਹੋ ਜਾਵੇ ਅਤੇ ਉਹ ਗਾਂਹ ਅੱਗ ਗਾਂਹ ਨਾ ਵੱਧ ਸਕੇ। ਇਹ ਇੱਕ ਬੜੀ ਵੱਡੀ ਗੱਲ ਹੈ ਕਿ ਸਾਡਾ ਬੜੀ ਵਾਰੀ ਬਹੁਤ ਵੱਡਾ ਨੁਕਸਾਨ ਹੁੰਦਾ ਵਾ। ਕਈ ਵਾਰ ਤਾਂ ਕਿੰਨੇ ਕਿੰਨੇ ਸੌ ਕਿੱਲਾ ਕਣਕ ਸੜ ਜਾਂਦੀ ਆ, ਮਨ ਨੂੰ ਬੜਾ ਦੁੱਖ ਲੱਗਦਾ। ਉਸ ਜ਼ਿਮੀਂਦਾਰ ਦਾ ਉਹਨੂੰ ਇੰਨਾ ਕੁ ਜ਼ਿਆਦਾ ਮਹਿਸੂਸ ਹੁੰਦਾ, ਉਹ ਕਈ ਕਈ ਕਿੰਨਾ ਕਿੰਨਾ ਮਹੀਨੇ ਉਹ ਉਹਦਾ ਪਾਗਲਾਂ ਵਾਂਗੂ ਬੰਦਾ ਹੋ ਜਾਂਦਾ ਵਾ ਵੀ ਜਦੋਂ ਇਹ ਇੱਕ ਆਸ ਉਮੀਦ 'ਤੇ ਪਾਣੀ ਫਿਰ ਜਾਂਦਾ। ਤੇ ਇਸ ਕਰਕੇ ਮੈਂ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਕਰਦਾ ਵਾਂ ਕਿ ਆਪਣੀ ਇਹ ਜਿਹੜੀ ਗੱਲ ਆ ਨਾ, ਟਰਾਂਸਫਾਰਮਰ ਦੇ ਦੁਆਲੇ ਦੁਆਲੇ ਕਣਕ ਵੱਢੋ ਅਤੇ ਉਹਦੇ ਉਹਨੂੰ ਚਾਹੇ ਗੋਡੀ ਕਰੋ, ਚਾਹੇ ਟਰੈਕਟਰ ਦਾ ਗੇੜਾ ਦੇ ਦਿਓ। ਦੂਸਰੀ ਗੱਲ ਭਰਾਓ, ਮੈਂ ਵੈਸਾਖੀ ਦਾ ਤਿਉਹਾਰ ਆਉਣ ਵਾਲਾ ਕੱਲ੍ਹ ਜਾਂ ਪਰਸੋਂ, ਮੈਂ ਸਾਰੇ ਕਿਸਾਨ ਵੀਰਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ। ਪਰਮਾਤਮਾ ਕਰੇ ਤੁਹਾਡੀ ਇਹ ਜਿਹੜੀ ਛੇਆਂ ਮਹੀਨਿਆਂ ਦੀ ਪਾਲੀ ਹੋਈ ਫਸਲ, ਜਿਹੜੀ ਕਿ ਪੁੱਤਾਂ ਵਾਂਗੂ ਪਾਲ ਕੇ ਫਸਲ ਆਪਾਂ ਤਿਆਰ ਕੀਤੀ ਆ, ਇਹ ਸਹੀ ਸਲਾਮਤ ਘਰਾਂ 'ਚ ਆਵੇ ਅਤੇ ਤੁਸੀਂ ਖੁਸ਼ੀਆਂ ਖੇੜੇ ਮਾਣੋ। ਇਹ ਜਿਹੜਾ ਤਿਉਹਾਰ ਇੱਕ ਬਹੁਤ ਅਹਿਮ ਤਿਉਹਾਰ ਹੈ, ਜਿਹੜਾ ਕਿ ਪੰਜਾਬ ਦੇ ਅੰਦਰ ਲੋਕ ਬਹੁਤ ਜ਼ੋਰ ਸ਼ੋਰ ਨਾਲ ਮਨਾਉਂਦੇ ਨੇ, ਕਿਉਂਕਿ ਹਾੜ੍ਹੀ ਦੀ ਫਸਲ ਇੱਥੋਂ ਸ਼ੁਰੂ ਹੁੰਦੀ ਆ। ਇਸ ਕਰਕੇ ਵਾਹਿਗੁਰੂ ਕਿਰਪਾ ਕਰੇ, ਤੁਸੀਂ ਇਸੇ ਤਰ੍ਹਾਂ ਆਪਸ ਵਿੱਚ ਭਾਈਚਾਰਾ, ਪਿਆਰ, ਇਹ ਜਿਹੜੇ ਤਿਉਹਾਰ ਨੇ ਇੱਕ ਪਿਆਰ ਦਾ ਸਬੂਤ ਹੈ, ਇਹ ਆਪਸ ਵਿੱਚ ਭਾਈਚਾਰੇ ਦਾ ਪ੍ਰਤੀਕ ਹੈ। ਤੁਸੀਂ ਇਸੇ ਤਰ੍ਹਾਂ ਭਾਈਚਾਰਾ, ਪਿਆਰ ਵੰਡਾਉਂਦੇ ਰਹੋ, ਦਿਨ ਰਾਤ ਮਿਹਨਤ ਕਰੋ ਅਤੇ ਖੁਸ਼ੀਆਂ ਆਨੰਦ ਮਾਣਦੇ ਰਹੋ ਅਤੇ ਤੁਹਾਨੂੰ ਬਹੁਤ ਬਹੁਤ ਵਾਹਿਗੁਰੂ ਵੱਲੋਂ ਚੜ੍ਹਦੀਆਂ ਕਲਾ 'ਚ ਤੁਹਾਨੂੰ ਪਰਮਾਤਮਾ ਰੱਖੇ। ਮੇਰੇ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਤੁਹਾਨੂੰ ਲੱਖ ਲੱਖ ਮੁਬਾਰਕਾਂ। ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।